ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਆਪਾਂ ਤੁਹਾਡੇ ਨਾਲ ਗੁਰਦਿਆਲ ਸਿੰਘ ਦੁਆਰਾ ਲਿਖਿਆ ਇੱਕ ਬਹੁਤ ਹੀ ਪ੍ਰਸਿੱਧ ਨਾਵਲ ਮੜ੍ਹੀ ਦਾ ਦੀਵਾ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੇ ਛੇ ਭਾਗ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ। ਜਿਹੜੇ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੇ ਭਾਗਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ, ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਜਿਹੜਾ ਆਪਣਾ ਕੰਮ ਉਹ ਕਿਸ ਤਰ੍ਹਾਂ ਦਾ ਲੱਗਦਾ। ਲਓ ਜੀ, ਸ਼ੁਰੂ ਕਰਨ ਲੱਗੇ ਹਾਂ ਭਾਗ ਸੱਤਵਾਂ। ਖੇਤ ਜਾ ਕੇ ਜਗਸੀਰ ਨੇ ਪਹਿਲਾਂ ਆਪਣੇ ਖੇਤ ਵੱਲ ਨਿਗਾਹ ਮਾਰੀ ਤੇ ਕਣਕ ਦੇ ਕੁਮਲਾਏ ਬੂਟੇ ਉਹਨੂੰ ਭੁੱਖੇ ਰੁੱਸੇ ਨਿਆਣਿਆਂ ਵਰਗੇ ਜਾਪੇ। ਨਾਲ ਦੀ ਕਣਕ ਦੇ ਬੂਟੇ, ਜਿਹਨੂੰ ਉਹਨੇ ਕੁਝ ਦਿਨ ਪਹਿਲਾਂ ਹੀ ਪਾਣੀ ਲਾਇਆ ਸੀ, ਉਹਦੀ ਆਪਣੀ ਕਣਕ ਦੇ ਬੂਟਿਆਂ ਨਾਲੋਂ ਚੱਪਾ ਚੱਪਾ ਉੱਚੇ ਹੋਏ ਤੇ ਧੌਣਾਂ ਅਕੜਾਈ ਖੜੋਤੇ ਲੱਗਦੇ ਸਨ। ਦੋਹੀਂ ਪਾਸੇ ਜਗਸੀਰ ਨੇ ਵਾਰੀ-ਵਾਰੀ ਤੱਕਿਆ ਤੇ ਵੱਟ ਉੱਤੇ ਬਹਿ ਗਿਆ। ਉਹਦੀਆਂ ਲੱਤਾਂ ਵਿੱਚ ਖੜੋਣ ਜੋਗਾ ਵੀ ਬਲ ਨਹੀਂ ਸੀ। ਖਾਸੇ ਚਿਰ ਪਿੱਛੋਂ ਉਹ ਹੌਸਲਾ ਕਰਕੇ ਉੱਠਿਆ ਤੇ ਨਾਲ ਦੇ ਕਿਆਰਿਆਂ ਵਿੱਚ ਗੋਡੀ ਕਰਨ ਜਾ ਲੱਗਿਆ ਤੇ ਮੁੜ ਸਿਰ ਉੱਚਾ ਕਰਕੇ ਆਪਣੇ ਖੇਤ ਵੱਲ ਨਾ ਝਾਕ ਸਕਿਆ। ਧੁੱਪ ਤਕੜੀ ਚੜ੍ਹ ਆਈ ਸੀ। ਜਗਸੀਰ ਦੇ ਅੰਦਰ ਮਾੜੀ ਮਾੜੀ ਖੋਹ ਜਿਹੀ ਪੈਣ ਲੱਗ ਪਈ। ਖਾਲ ਉੱਤੇ ਬਹਿ ਕੇ ਉਹਨੇ ਖੀਸੇ ਵਿੱਚੋਂ ਅਫੀਮ ਵਾਲੀ ਡੱਬੀ ਕੱਢੀ ਤੇ ਇੱਕ ਮਾਵਾ ਕੱਢ ਕੇ ਮੂੰਹ ਵਿੱਚ ਪਾ ਲਿਆ। ਖਾਲ ਵਿੱਚ ਥੋੜ੍ਹਾ ਜਿਹਾ ਪਾਣੀ ਅਜੇ ਖੜੋਤਾ ਸੀ। ਚੂਲੀ ਭਰ ਕੇ ਉਸ ਘੁੱਟ ਭਰੀ ਤੇ ਮਾਵਾ ਲੰਘਾ ਲਿਆ। ਠੰਡਾ ਪਾਣੀ ਹੋਣ ਕਰਕੇ ਉਹਨੂੰ ਇੱਕ ਵਾਰੀ ਧੁਰਤੜੀ ਆਈ, ਪਰ ਫੇਰ ਸਰੀਰ ਨਿੱਘਾ ਨਿੱਘਾ ਹੋਣ ਲੱਗ ਪਿਆ। ਰਤਾ ਕੁ ਚਿਰ ਬਹਿ ਕੇ ਉਹ ਫੇਰ ਗੁਡਾਈ ਕਰਨ ਜਾ ਲੱਗਿਆ। ਰੋਟੀ ਕੁ ਵੇਲੇ ਤੋਂ ਕੁਝ ਮਗਰੋਂ ਤਾਈਂ ਉਹ ਕੰਮ ਕਰਨ ਲੱਗਿਆ ਰਿਹਾ। ਇੱਕ ਕਿਆਰਾ ਲਗਭਗ ਉਹਨੇ ਪੂਰਾ ਗੋਡ ਲਿਆ ਸੀ, ਪਰ ਫੇਰ ਉਹਨੂੰ ਆਪਣੇ ਹੱਥ ਪੈਰ ਝੂਠੇ ਪੈਂਦੇ ਜਾਪੇ ਤੇ ਉਹ ਕਸੀਆ ਚੁੱਕ ਕੇ ਪਿੰਡ ਨੂੰ ਮੁੜ ਪਿਆ। ਆਪਣੀ ਟਾਹਲੀ ਹੇਠ ਆ ਕੇ ਉਹਨੇ ਇੱਕ ਵਾਰ ਫੇਰ ਆਪਣੀ ਕਣਕ ਵੱਲ ਨਿਗਾਹ ਮਾਰੀ ਤੇ ਉਹ ਤੋਂ ਬੇਵਸਾ ਹੀ ਇੱਕ ਹੌਂਕਾ ਜਿਹਾ ਉਹਦੇ ਬੁੱਲ੍ਹਾਂ ਵਿੱਚੋਂ ਨਿਕਲ ਗਿਆ। ਉਸ ਪਿੱਛੋਂ ਪਿੰਡ ਤੱਕ ਆਉਂਦਿਆਂ ਜਗਸੀਰ ਨੂੰ ਕਈ ਤਰ੍ਹਾਂ ਦੇ ਪੁੱਠੇ ਸਿੱਧੇ ਖਿਆਲ ਆਉਂਦੇ ਰਹੇ। ਉਦੋਂ ਅਗਲੇ ਦਿਨ ਭੰਤ ਆ ਗਿਆ। ਉਹਨੇ ਧਰਮ ਸਿੰਘ ਨੂੰ ਕਹਿ ਦਿੱਤਾ ਕਿ ਜਗਸੀਰ ਕਿਆਂ ਵਾਲੇ ਖੇਤ ਦੇ ਨਾਲ ਦੇ ਕਿਆਰੇ ਉਹ ਆਪ ਗੋਡ ਲਏਗਾ ਤੇ ਧਰਮ ਸਿੰਘ ਦਾ ਛੋਟਾ ਮੁੰਡਾ ਜੈਬਾ ਤੇ ਜਗਸੀਰ ਦੋ ਚਾਰ ਦਿਨ ਰੇਰੂ ਵਾਲੇ ਖੇਤ ਗੋਡੀ ਕਰ ਆਉਣ। ਇਹ ਖੇਤ ਪਿੰਡ ਦੇ ਛਿਪਦੇ ਵਾਲੇ ਪਾਸੇ ਸੀ। ਜਦੋਂ ਭੰਤਾ ਤੁਰ ਗਿਆ ਤਾਂ ਧਰਮ ਸਿੰਘ ਨੇ ਜੈਬੇ ਨੂੰ ਘੱਲ ਕੇ ਜਗਸੀਰ ਨੂੰ ਸੁਨੇਹਾ ਭੇਜ ਦਿੱਤਾ ਤੇ ਜਗਸੀਰ ਤੇ ਜੈਬਾ ਦੋਵੇਂ ਰੇਰੂ ਵਾਲੇ ਖੇਤ ਨੂੰ ਚੱਲ ਪਏ। ਰੇਰੂ ਵਾਲਾ ਖੇਤ ਗਿਆਰਾਂ ਬਾਰਾਂ ਕਮਾਹ ਸੀ। ਇਸ ਵਿੱਚ ਉਤਲੇ ਪਾਸੇ ਚਾਰ ਕਮਾਹ ਛੋਲੇ ਤੇ ਪੰਜ ਛੇ ਸਾਉਣੀ ਲਈ ਖਾਲੀ ਛੱਡ ਕੇ ਹੇਠਾਂ ਬਾਕੀ ਦੀ ਕੁਝ ਕਣਕ ਬੀਜੀ ਹੋਈ ਸੀ। ਇਹਦੀ ਗੋਡੀ ਕਰਨ ਤੇ ਉਹਨਾਂ ਨੂੰ ਚਾਰ ਪੰਜ ਦਿਨ ਲੱਗ ਗਏ। ਕੰਮ ਭਾਵੇਂ ਇੰਨੇ ਦਿਨਾਂ ਦਾ ਨਹੀਂ ਸੀ, ਪਰ ਇੱਕ ਤਾਂ ਜਗਸੀਰ ਬਿਮਾਰ ਹੋ ਕੇ ਉੱਠਿਆ ਸੀ, ਦੂਜਾ ਜੈਬਾ ਅਜੇ ਨਰਮ ਸੀ। ਪੰਦਰਾਂ ਵਰਿਆਂ ਦੀ ਉਹਦੀ ਉਮਰ ਸੀ ਤੇ ਨਾਲ ਛੇ ਜਮਾਤਾਂ ਪੜ੍ਹ ਕੇ ਪਿਛਲੇ ਸਾਲ ਹੀ ਹਟਿਆ ਹੋਣ ਕਰਕੇ ਉਹ ਤੋਂ ਜੱਟਕਾ ਕੰਮ ਚੰਗੀ ਤਰ੍ਹਾਂ ਨਹੀਂ ਸੀ ਹੁੰਦਾ।
ਇਧਰੋਂ ਗੋਡੀ ਦਾ ਕੰਮ ਮੁਕਾ ਕੇ ਜਗਸੀਰ ਛੇਵੇਂ ਦਿਨ ਤੜਕਸਾਰ ਉੱਠ ਕੇ ਆਪਣੀ ਮਰਜ਼ੀ ਨਾਲ ਹੀ ਆਪਣੇ ਖੇਤ ਗੇੜਾ ਮਾਰਨ ਤੁਰ ਪਿਆ। ਉਹਦਾ ਖਿਆਲ ਸੀ ਕਿ ਇੱਕ ਤਾਂ ਸੂਏ 'ਚ ਪਾਣੀ ਵੇਖ ਆਏਗਾ ਤੇ ਨਾਲੇ ਆਪਣੀ ਕਣਕ ਦਾ ਪਤਾ ਕਰ ਆਏਗਾ। ਪਰ ਜਦੋਂ ਉਹ ਖੇਤੋਂ ਦੋ ਵਾਹਣ ਉਰੇ ਸੀ ਤਾਂ ਇੱਕ ਬੜੀ ਓਪਰੀ ਗੱਲ ਵੇਖ ਕੇ ਉਹਦਾ ਦਿਲ ਧੜਕਣ ਲੱਗ ਪਿਆ। ਉਹਨੂੰ ਆਪਣੀ ਟਾਹਲੀ ਟੇਢੀ ਹੋਈ ਦਿਸੀ ਤੇ ਹੇਠ ਦੋ ਤਿੰਨ ਬੰਦੇ ਵੀ ਖੜੋਤੇ ਨਿਗਾਹ ਪਏ। ਉਹ ਕਾਹਲੇ ਪੈਰੀਂ ਹੋਰ ਅਗਾਂਹ ਹੋਇਆ ਤਾਂ ਸੱਚੀਂ ਇੱਕ ਤਕੜੇ ਜਰਕਾਨੇ ਨਾਲ ਟਾਹਲੀ ਡਿੱਗਦੀ ਵੇਖੀ। ਉਹਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਅੱਖਾਂ ਅੱਗੇ ਹਨੇਰਾ ਆਉਣ ਲੱਗ ਪਿਆ। ਇੱਕ ਵਾਰ ਰੁਕ ਕੇ ਉਹ ਫੇਰ ਇੰਨਾ ਕਾਹਲਾ ਤੁਰ ਪਿਆ ਜਿਵੇਂ ਭੱਜਦਾ ਹੋਵੇ। ਟਾਹਲੀ ਦੇ ਨੇੜੇ ਅੱਪੜ ਕੇ ਉਹ ਹੌਲੀ ਹੋ ਗਿਆ। ਹੁਣ ਕੋਈ ਭਰਮ ਵਾਲੀ ਗੱਲ ਨਹੀਂ ਸੀ। ਤਿੰਨ ਬੰਦੇ ਟਾਹਲੀ ਨੂੰ ਵੱਢ ਕੇ ਛਾਂਗਣ ਦੀਆਂ ਸਲਾਹਾਂ ਕਰੀ ਜਾਂਦੇ ਸਨ। ਬਿੰਦ ਦਾ ਬਿੰਦ ਜਗਸੀਰ ਨੇ ਇਹਦਾ ਕਾਰਨ ਸੋਚਿਆ, ਪਰ ਗੁੱਸਾ ਸੋਚ ਦੇ ਉੱਤੋਂ ਦੀ ਪੈ ਗਿਆ ਤੇ ਉਹਨੂੰ ਆਪਣੀਆਂ ਅੱਖਾਂ ਅੰਗਿਆਰਾਂ ਵਾਂਗ ਭਖਦੀਆਂ ਜਾਪੀਆਂ। ਕਿਹੜੇ ਹੋ ਬਾਈ ਤੁਸੀਂ? ਟਾਹਲੀ ਦੇ ਉਰਾਰੋਂ ਜਗਸੀਰ ਨੇ ਲਲਕਾਰੇ ਵਰਗੀ ਆਵਾਜ਼ ਨਾਲ ਪੁੱਛਿਆ। ਉਹਨਾਂ ਤਿੰਨਾਂ ਬੰਦਿਆਂ ਨੇ ਔਕੜ ਕੇ ਉਸ ਵੱਲ ਤੱਕਿਆ ਤੇ ਫੇਰ ਆਪੋ ਵਿੱਚ ਘੁਸਰ-ਮੁਸਰ ਕਰਨ ਲੱਗ ਪਏ। ਬੋਲਦੇ ਨਹੀਂ, ਮੈਂ ਪੁੱਛਦਾ ਕਿਹੜੇ ਹੋ? ਜਗਸੀਰ ਨੇ ਪਹਿਲੇ ਵਰਗੇ ਲਹਿਜੇ ਵਿੱਚ ਹੀ ਫੇਰ ਕਿਹਾ। ਮੰਡੀ ਵਾਲੇ ਟਾਹਲੀ ਦੇ ਸ਼ਾਹਾਂ ਦੇ ਬੰਦੇ, ਇੱਕ ਨੇ ਖੜਵਾ ਜਵਾਬ ਦਿੱਤਾ। ਇਹ ਟਾਹਲੀ ਵੱਢਣ ਨੂੰ ਤੁਹਾਨੂੰ ਕਿਹਨੇ ਆਖਿਆ? ਜਗਸੀਰ ਦਾ ਗੁੱਸਾ ਹੋਰ ਵੱਧ ਗਿਆ ਸੀ ਤੇ ਉਹ ਕਦੇ ਡਿੱਗੀ ਪਈ ਟਾਹਲੀ ਵੱਲ ਤੇ ਕਦੇ ਉਹਨਾਂ ਬੰਦਿਆਂ ਵੱਲ ਵੇਂਹਦਾ ਬੇਕਾਬੂ ਹੋਈ ਜਾਂਦਾ ਸੀ। ਸਾਡੇ ਸ਼ਾਹਾਂ ਨੇ ਘੱਲਿਆ। ਸ਼ਾਹ ਟਾਹਲੀ ਦੇ ਸਾਲੇ ਲੱਗਦੇ ਆ? ਉਹਦਾ ਗੁੱਸਾ ਬੇਕਾਬੂ ਹੋ ਗਿਆ। ਐ ਨਾ ਬੋਲ ਭਾਈ, ਇੱਕ ਕਾਲੇ ਤੇ ਸੁੱਕੀਆਂ ਲੱਤਾਂ ਵਾਲੇ ਬੰਦੇ ਨੇ ਥੋੜ੍ਹਾ ਅਗਾਂਹ ਹੋ ਕੇ ਆਖਿਆ। ਅਸੀਂ ਤਾਂ ਸ਼ਾਹਾਂ ਦੇ ਬੰਦੇ ਆਂ। ਉਹਨਾਂ ਨੇ ਮਾਲਕ ਨਾਲ ਗੱਲ ਕੱਥ ਕੀਤੀ ਹੋਊ ਤਾਂ ਸਾਨੂੰ ਭੇਜਿਆ, ਸਾਡੇ ਨਾਲ ਕਾਹਨੂੰ ਔਖਾ ਸੌਖਾ ਹੁੰਨਾ? ਤੁਹਾਨੂੰ ਕਿਸੇ ਵੀ ਸਹੁਰੇ ਨੇ ਭੇਜਿਆ, ਪਰ ਇਹ ਟਾਹਲੀ ਮੇਰੀ ਐ ਤੇ ਮੈਥੋਂ ਪੁੱਛੇ ਬਿਨਾਂ ਕੋਈ ਹੱਥ ਨਹੀਂ ਲਾ ਸਕਦਾ। ਮੇਰੀ ਸ਼ਬਦ ਬੋਲਣ ਲੱਗਿਆਂ ਜਗਸੀਰ ਦੀ ਜੀਭ ਕੁਝ ਕੁ ਥਿੜਕੀ ਤੇ ਉਹਦੀਆਂ ਅੱਖਾਂ ਸਾਹਮਣੇ ਭਾਂਤੇ ਦੀ ਸ਼ਕਲ ਆ ਗਈ। ਤੇਰੀ ਐ ਤਾਂ ਭਾਈ ਤੂੰ ਜਾ ਕੇ ਸ਼ਾਹਾਂ ਨਾਲ ਨਿਬੇੜਾ ਕਰ ਲੈ, ਅਸੀਂ ਤਾਂ ਮਜ਼ਦੂਰ ਬੰਦੇ ਆਂ, ਸਾਡੇ ਨਾਲ ਤੇਰਾ ਕਾਹਦਾ ਝਗੜਾ ਹੈ? ਉਸੇ ਸੁਕੜੂ ਜਿਹੇ ਬੰਦੇ ਨੇ ਆਖਿਆ। ਫੈਸਲਾ ਮੈਂ ਹੁਣੇ ਕਰਦਾ, ਪਰ ਜਿੰਨਾ ਚਿਰ ਗੱਲ ਦਾ ਕੋਈ ਨਿਬੇੜਾ ਨਹੀਂ ਹੁੰਦਾ, ਓਨਾ ਚਿਰ ਜੇ ਹੁਣ ਇਹਦਾ ਪੱਤਾ ਵੀ ਛਾਂਗਿਆ ਤਾਂ ਮੈਥੋਂ ਬੁਰਾ ਕੋਈ ਨਹੀਂ। ਤੇ ਉਵੇਂ ਭਰਿਆ ਪੀਤਾ ਜਗਸੀਰ ਪਿੰਡ ਨੂੰ ਮੁੜ ਪਿਆ, ਪਰ ਵੀਹ ਕੁ ਕਦਮ ਉਰੇ ਆ ਕੇ ਉਹਨੇ ਪਿਛਾਂਹ ਮੁੜ ਕੇ ਵੇਖਿਆ। ਡਿੱਗੀ ਪਈ ਟਾਹਲੀ ਦੇ ਪੱਤੇ ਉਹਨੂੰ ਇੰਜ ਕੁਮਲਾਏ ਜਾਪੇ ਜਿਵੇਂ ਮੌਤ ਵੇਲੇ ਬੰਦੇ ਦੇ ਘੁੰਡ ਮੁੜ ਰਹੇ ਹੋਣ। ਸੂਰਜ ਦੀਆਂ ਪਹਿਲੀਆਂ ਕਿਰਨਾਂ ਨਾਲ ਉਹਨਾਂ ਉੱਤੇ ਜੰਮੀ ਤੇਲ ਦੀ ਗਿੱਲ ਵਿੱਚ ਇੰਜ ਕਿਰਨਾਂ ਜਿਹੀਆਂ ਫੁੱਟਦੀਆਂ ਲੱਗੀਆਂ ਜਿਵੇਂ ਟਾਹਲੀ ਦੀਆਂ ਅੱਖਾਂ ਦੀ ਅਖੀਰਲੀ ਲਿਸ਼ਕ ਹੋਵੇ। ਜਗਸੀਰ ਦਾ ਗੁੱਸਾ ਉਦਾਸੀ ਵਿੱਚ ਵਟ ਗਿਆ ਤੇ ਉਹਦੇ ਕਾਹਲੇ ਕਾਹਲੇ ਵਗਦੇ ਪੈਰ ਹੌਲੀ ਹੋ ਗਏ। ਪਿੰਡ ਦੇ ਨੇੜ ਤਾਈਂ ਫੇਰ ਉਹ ਨੀਵੀਂ ਪਾਈ ਤੁਰਿਆ ਆਇਆ। ਉਹਦੇ ਅੰਦਰੋਂ ਅੱਜ ਜਿੰਨੇ ਓਪਰੇ ਵਿਚਾਰ ਕਦੇ ਨਹੀਂ ਸਨ ਉੱਠੇ। ਇਹ ਵਿਚਾਰ ਉਹਨੂੰ ਥੇਹ ਉੱਤੇ ਖਿੰਡੀਆਂ ਠੀਕਰੀਆਂ ਤੇ ਰੋੜਿਆਂ ਵਰਗੇ ਜਾਪਦੇ।
ਸਿਰਫ ਟੁੱਟਵੇਂ ਤੇ ਇਕਹਿਰੇ ਸ਼ਬਦ, ਜਿਵੇਂ ਉਹਦੇ ਸਿਰ ਵਿੱਚ ਨਿੱਕੇ ਨਿੱਕੇ ਗੜੇ ਵੱਜਦੇ ਹੋਣ। ਜ਼ਿਮੀਂਦਾਰ, ਸੀਰੀ, ਮਾਲਕ, ਧਰਮ ਸਿੰਘ, ਭੰਤਾ ਤੇ ਅਜਿਹੇ ਹੋਰ ਸ਼ਬਦ, ਨਿਰੇ ਸ਼ਬਦ ਜਿਨ੍ਹਾਂ ਦੇ ਭਾਵ ਉਹਦੇ ਮਨ ਵਿੱਚ ਸਪਸ਼ਟ ਨਹੀਂ ਸਨ ਹੋ ਰਹੇ। ਪਿੰਡ ਦੇ ਨੇੜੇ ਪਹੁੰਚ ਕੇ ਜਗਸੀਰ ਨੇ ਸਾਹਮਣੇ ਵੇਖਿਆ ਤੇ ਪਿੰਡ ਦੇ ਕੋਠੇ ਉਹਨੂੰ ਸੁੰਜੇ ਸੁੰਜੇ ਲੱਗੇ। ਥੇਹ ਵਾਂਗ ਰੋੜਿਆਂ ਠੀਕਰੀਆਂ ਦਾ ਇੱਕ ਟਿੱਬਾ ਤੇ ਇਸੇ ਟਿੱਬੇ ਦੇ ਚੜ੍ਹਦੇ ਪਾਸੇ ਉਹਨਾਂ ਦਾ ਵਿਹੜਾ ਤੇ ਵਿਹੜੇ ਵਾਲਿਆਂ ਦੇ ਘਰ, ਥੇਹ ਦੀਆਂ ਐਨ ਜੜ੍ਹਾਂ ਵਿੱਚ ਘੋਰਨਿਆਂ ਵਰਗੇ ਘਰ ਤੇ ਇੱਥੇ ਵਸਦੇ ਸੀਰੀ, ਜਿਨ੍ਹਾਂ ਦੇ ਸਿਰ ਵਿੱਚ ਥੇਹ ਦੇ ਸਿਖਰੋਂ ਰੁੜ੍ਹਿਆ ਸਾਰਾ ਗੰਧਲਾ ਪਾਣੀ ਪੈਂਦਾ ਸੀ, ਜ਼ਿਮੀਂਦਾਰਾਂ ਦੀ ਮੈਲ। ਪਿੰਡ ਵੜਦਿਆਂ ਜਗਸੀਰ ਦੇ ਪੈਰ ਰਤਾ ਕੁ ਅਟਕੇ, ਪਰ ਫੇਰ ਆਪੇ ਉਹ ਆਪਣੇ ਵਿਹੜੇ ਵੱਲ ਮੁੜ ਪਏ। ਘਰ ਆ ਕੇ ਉਸ ਵੇਖਿਆ, ਨੰਦੀ ਵਿਹੜੇ ਵਿੱਚ ਧੁੱਪੇ ਮੰਜੇ ਉੱਤੇ ਪਈ ਸੀ। ਉਸ ਪੈੜ ਚਾਲ ਸੁਣ ਕੇ ਉੱਭੜਵਾਇਆਂ ਆਖਿਆ, "ਕੌਣ ਹੈ ਭਾਈ?" "ਮੈਂ ਆ ਬੇਬੇ," ਜਗਸੀਰ ਨੇ ਜਵਾਬ ਦਿੱਤਾ ਤੇ ਅੰਦਰ ਕੋਠੜੀ ਵਿੱਚ ਜਾ ਵੜਿਆ। ਨੰਦੀ ਔਲ ਕੇ ਉੱਠੀ। "ਕੀ ਗੱਲ ਹੈ ਪੁੱਤ, ਹੁਣੇ ਮੁੜ ਪਿਆ?" ਉਸ ਹੈਰਾਨੀ ਨਾਲ ਪੁੱਛਿਆ। "ਐਵੇਂ ਹੀ।" ਤੇ ਉਹਨੂੰ ਜਾਪਿਆ ਕਿ ਜੇ ਹੁਣ ਉਹਨੇ ਬੋਲਣ ਦਾ ਯਤਨ ਕੀਤਾ ਤਾਂ ਆਪਣਾ ਭਰਿਆ ਮਨ ਉਹ ਸਾਂਭ ਨਹੀਂ ਸਕੇਗਾ। ਨੰਦੀ ਦੀ ਨਿਗਾਹ ਬਹੁਤ ਘਟ ਜਾਣ ਕਰਕੇ ਉਹਨੂੰ ਹੁਣ ਦੋ ਕਰਮਾਂ ਦੀ ਵਿੱਥ ਤੋਂ ਬੰਦੇ ਦੀ ਪਛਾਣ ਨਹੀਂ ਸੀ ਆਉਂਦੀ। ਉਹ ਡੰਗੋਰੀ ਫੜ ਕੇ ਉੱਠੀ ਤੇ ਅੱਖਾਂ ਉੱਤੇ ਖੱਬੇ ਹੱਥ ਨਾਲ ਛਾਂ ਕਰਕੇ ਆਸੇ-ਪਾਸੇ ਝਾਕਣ ਲੱਗ ਪਈ, ਪਰ ਉਹਨੂੰ ਦਿਸਿਆ ਕੁਝ ਨਾ। ਕਾਹਲੀ ਪੈ ਕੇ ਉੱਚੀ ਸਾਰੀ ਉਸ ਫੇਰ ਆਖਿਆ, "ਵੇ ਕਿੱਥੇ ਐ? ਮੁੜ ਗਿਆ?" "ਅੰਦਰ ਐ ਬੇਬੇ।" ਜਗਸੀਰ ਦੀ ਆਵਾਜ਼ ਭਾਰੀ ਸੀ। ਨੰਦੀ ਨੂੰ ਭਾਵੇਂ ਕੋਈ ਪਤਾ ਨਾ ਲੱਗਿਆ, ਪਰ ਉਹ ਕੰਧ ਨੂੰ ਟੋਹੰਦੀ ਤੇ ਡੰਗੋਰੀ ਦੇ ਸਹਾਰੇ ਕੋਠੜੀ ਵੱਲ ਤੁਰ ਪਈ। "ਕੀ ਗੱਲ ਐ ਪੁੱਤ, ਅੱਜ ਮੈਂ ਕਿਹਾ ਐਡੀ ਛੇਤੀ ਖੇਤੋਂ ਮੁੜ ਪਿਆ, ਕਿਤੇ ਚਿੱਤ ਫੇਰ ਨਹੀਂ ਢਿੱਲਾ ਹੋ ਗਿਆ?" ਕੋਠੜੀ ਦਾ ਬੂਹਾ ਵੜਦਿਆਂ ਨੰਦੀ ਨੇ ਪੁੱਛਿਆ। "ਨਹੀਂ।" ਤੇ ਜਦੋਂ ਨੰਦੀ ਜਗਸੀਰ ਦੇ ਮੰਜੇ ਕੋਲ ਅੱਪੜੀ ਤਾਂ ਉਹਨੂੰ ਰਜਾਈ ਲੈ ਕੇ ਪਿਆ ਵੇਖ ਕੇ ਜਿਵੇਂ ਉਹਦੇ ਔਸਣੀ ਮਾਰੇ ਗਏ। "ਮੈਂ ਮਰ ਜਾਂ, ਤੂੰ ਕੋਈ ਗੱਲ ਕਿਉਂ ਨਹੀਂ ਦੱਸਦਾ ਚੱਜ ਨਾਲ? ਖਨਪੱਟੀ ਲੈ ਕੇ ਅੰਦਰ ਆ ਪਿਆ, ਮੈਨੂੰ ਕੁਛ ਦੱਸ ਤਾਂ ਸਹੀ।" ਤੇ ਨੰਦੀ ਫਿੱਸ ਪਈ। ਉਹਦੀਆਂ ਅੱਖਾਂ ਵਿੱਚੋਂ ਨਿੱਕੇ ਨਿੱਕੇ ਹੰਝੂ ਕਿਰਨ ਲੱਗ ਪਏ। ਚੁੰਨੀ ਦੇ ਲੜ ਨਾਲ ਅੱਖਾਂ ਪੂੰਝਦਿਆਂ ਬੇਸਾਹ ਸੱਤ ਹੋਈ ਡੰਗੋਰੀ ਸਿੱਟ ਕੇ ਥੱਲੇ ਢਹਿੰਦੀ ਰੋਣ ਹੱਕੀ ਆਵਾਜ਼ ਵਿੱਚ ਬੋਲੀ, "ਵੇ ਪੁੱਤਾ, ਤੇਰੇ ਬਿਨਾਂ ਮੇਰੇ ਕੋਲ ਹੈ ਕੀ? ਤੂੰ ਹੀ ਤੀਜੇ ਦਿਨ ਸੱਟ ਸੱਟ ਕੇ ਪੈ ਜਾਨਾ ਐਂ, ਮੇਰਾ ਕੀ ਬਣੂ ਦੋਵਾਂ ਜਹਾਨਾਂ ਦੀ ਮਾਰੀ ਦਾ?" ਜਗਸੀਰ ਤੋਂ ਆਪਣਾ ਆਪ ਹੋਰ ਸੰਭਾਲਿਆ ਨਾ ਗਿਆ। ਨੰਦੀ ਦੇ ਮੋਹ ਭਿੱਜੇ ਉਦਾਸ ਬੋਲਾਂ ਨੇ ਉਹਦਾ ਸਾਰਾ ਕਾਬੂ ਢਿੱਲਾ ਪਾ ਦਿੱਤਾ ਸੀ। "ਬੇਬੇ, ਆਪਣੀ ਟਾਹਲੀ ਵਢਾਤੀ।" ਇੰਜ ਭਰੇ ਗਲ ਨਾਲ ਤੇ ਇੰਨੀ ਕਾਹਲੀ ਉਹਨੇ ਇਹ ਗੱਲ ਆਖੀ, ਜਿਵੇਂ ਡਰ ਹੋਵੇ ਕਿ ਜੇ ਉਹ ਰਤਾ ਵੀ ਕਿਤੇ ਅਟਕ ਗਿਆ ਤਾਂ ਉਹ ਤੋਂ ਗੱਲ ਪੂਰੀ ਨਹੀਂ ਹੋਣੀ। ਤੇ ਫਿਰ ਸਿੱਧਣ ਸਿੱਧਾ ਪਿਆਂ ਉਹਦੀਆਂ ਅੱਖਾਂ ਦੇ ਬਾਹਰਲੇ ਕੋਇਆਂ ਚੋਂ ਹੰਝੂਆਂ ਦੀਆਂ ਦੋ ਧਾਰਾਂ ਪੁਰਪੜੀਆਂ ਉੱਤੋਂ ਦੀ ਵਹਿ ਕੇ ਧੌਣ ਉੱਤੋਂ ਦੀ ਵਗਣ ਲੱਗ ਪਈਆਂ। ਗਿੱਚੀ ਉੱਤੇ ਇਹਨਾਂ ਦੀ ਗਿੱਲ ਉਹਨੂੰ ਅਕੇਰਾਂ ਸੂਲਾਂ ਵਾਂਗ ਚੁੱਭੀ ਤੇ ਇੱਕ ਧੁਰਤੜੀ ਆ ਗਈ, ਪਰ ਇਹ ਖਾਰਾ ਪਾਣੀ ਉਸ ਪੂੰਝਿਆ ਨਾ।
ਓਏ ਵੇ ਧਰਮ ਸਿਆਂ, ਨੰਦੀ ਨੇ ਦੋਵੇਂ ਹੱਥ ਮੱਥੇ ਤੇ ਮਾਰਦਿਆਂ ਆਖਿਆ ਤੇ ਧਰਮ ਸਿੰਘ ਦੇ ਇੰਨੇ ਚਿਰ ਦੇ ਨਿਭਾਏ ਧਰਮ ਦੀ ਸੋਚ ਆਉਂਦਿਆਂ ਸਾਰ ਕੋਈ ਦੁਰਸੀਸ ਦੇਣੋਂ ਆਪਣੀ ਜੀਭ ਨੂੰ ਉਹਨੇ ਰੋਕ ਲਿਆ। ਬਿੰਦ ਦਾ ਬਿੰਦ ਨੰਦੀ ਇੰਜ ਬੈਠੀ ਰਹੀ ਜਿਵੇਂ ਉਹਦੀ ਸੁਰਤ ਹੀ ਬੌਂਦਲ ਗਈ ਹੋਵੇ। ਉਹਦੀਆਂ ਨਿੱਕੀਆਂ ਅੱਖਾਂ ਪਾਟਣ ਤੇ ਆ ਗਈਆਂ ਸਨ। ਉਹਨਾਂ ਉੱਤੇ ਆਏ ਚਿੱਟੇ ਵਿੱਚ ਵੀ ਲਾਲੀ ਖਿੱਲਰਨ ਲੱਗ ਪਈ ਸੀ ਤੇ ਨੰਦੀ ਦਾ ਝੁਰੜੀਆਂ ਬਣਿਆ ਚਿਹਰਾ ਭਖਣ ਲੱਗ ਪਿਆ ਸੀ। ਇਹ ਉਹਨੇ ਕੀਤਾ ਕੀ? ਨੰਦੀ ਨੇ ਗੁੱਸੇ ਵਿੱਚ ਕੰਬਦਿਆਂ ਤੇ ਭੁੰਜੇ ਹੱਥ ਮਾਰ ਕੇ ਆਪਣੀ ਡੰਗੋਰੀ ਸਾਂਭਦਿਆਂ ਆਖਿਆ, ਮੈਂ ਤਾਂ ਤੇਰੇ ਬਾਰ 'ਚ ਸੜ ਕੇ ਮਰੂੰ ਵੇ ਧਰਮਿਆ, ਤੂੰ ਮੈਨੂੰ ਸਮਝ ਕੀ ਛੱਡਿਆ, ਤੂੰ ਇਹ ਕੀਤਾ ਕੀ? ਤੇ ਇੰਜ ਬੁੜਬੁੜਾਂਦੀ ਤੇ ਕਹਿਰ ਵਿੱਚ ਆਈ ਉਹ ਡੰਗੋਰੀ ਚੁੱਕ ਕੇ ਬਾਹਰ ਨੂੰ ਤੁਰ ਪਈ। ਜਗਸੀਰ ਨੇ ਇੱਕ ਦੋ ਵਾਰੀ ਦੱਬਵੀਂ ਆਵਾਜ਼ ਵਿੱਚ ਉਹਨੂੰ ਮੁੜਨ ਲਈ ਬੋਲ ਮਾਰਿਆ, ਪਰ ਨੰਦੀ ਨੂੰ ਹੁਣ ਕੁਝ ਨਹੀਂ ਸੀ ਸੁਣ ਰਿਹਾ। ਉਸਨੇ ਤਾਂ ਜਗਸੀਰ ਨੂੰ ਇਹ ਵੀ ਨਹੀਂ ਸੀ ਪੁੱਛਿਆ ਕਿ ਟਾਹਲੀ ਕਦੋਂ ਤੇ ਕਿਹਨੇ ਵੱਢੀ ਹੈ। ਫਿਰ ਉਹ ਧਰਮ ਸਿੰਘ ਦੇ ਘਰ ਤਾਈਂ ਉਵੇਂ ਬਰੜਾਟ ਕਰਦੀ ਤੁਰੀ ਗਈ। ਬਾਹਰ ਚੌਂਕੜੀ ਉੱਤੇ ਬੈਠਾ ਧਰਮ ਸਿੰਘ ਗਰਨੇ ਕੱਢੀ ਜਾਂਦਾ ਸੀ। ਨੰਦੀ ਨੂੰ ਇੰਜ ਭੂਹੇ ਹੋਈ ਆਉਂਦੀ ਵੇਖ ਕੇ ਪਹਿਲਾਂ ਤਾਂ ਉਹ ਮੁਸਕਰਾਇਆ, ਪਰ ਫਿਰ ਜਦੋਂ ਇੱਕ ਵਾਰੀ ਉਹਦੇ ਮੂੰਹੋਂ ਆਪਣਾ ਨਾਂ ਸੁਣਿਆ ਤਾਂ ਉਹਦਾ ਚਿਹਰਾ ਗੰਭੀਰ ਹੋ ਗਿਆ। ਪਰ ਤਾਂ ਵੀ ਉਹਨੂੰ ਨੇੜੇ ਆਈ ਵੇਖ ਕੇ ਧਰਮ ਸਿੰਘ ਨੇ ਰਤਾ ਕੁ ਹੱਸ ਕੇ ਉੱਚੀ ਸਾਰੀ ਆਵਾਜ਼ ਨਾਲ ਆਖਿਆ, "ਆ ਕੀ ਗੱਲ ਐ ਬੁੜੀਏ, ਕਿਵੇਂ ਘਰ ਦੇ ਘਰ ਤੇ ਚੜ੍ਹਾਈ ਕਰੀ ਆਉਣੀ ਐ, ਖੈਰ ਐ?" ਨੰਦੀ ਧਰਮ ਸਿੰਘ ਦਾ ਬੋਲ ਸੁਣਦਿਆਂ ਦੋ ਕਦਮ ਹੋਰ ਪੁੱਟ ਕੇ ਉਹਦੇ ਕੋਲ ਆ ਗਈ ਤੇ ਡੰਗੋਰੀ ਸੁੱਟ ਕੇ ਗਲੀ ਦੇ ਵਿਚਾਲੇ ਭੁੰਜੇ ਬਹਿ ਗਈ, ਜਿਵੇਂ ਤੁਰਦੀ ਤੁਰਦੀ ਡਿੱਗ ਪਈ ਹੋਵੇ। ਉਹਦਾ ਝੁਰੜੀਆਂ ਬੁਣਿਆ ਚਿਹਰਾ ਅਜੇ ਵੀ ਉਵੇਂ ਭਖੀ ਜਾਂਦਾ ਸੀ। ਅੱਖਾਂ ਦੇ ਚਿੱਟੇ ਵਿੱਚ ਲਾਲੀ ਅੱਗੇ ਨਾਲੋਂ ਵੀ ਵਧੇਰੇ ਲੱਗਦੀ ਸੀ। ਉਹ ਸਾਹੋ ਸਾਹੀ ਹੋਈ ਹੋਈ ਸੀ। ਬੈਠਣ ਸਾਰ ਬਿੰਦ ਕੁ ਤਾਂ ਉਹ ਤੋਂ ਕੁਝ ਨਾ ਬੋਲਿਆ ਗਿਆ, ਪਰ ਇੱਕ ਪਲ ਮਗਰੋਂ ਉਹ ਪਹਿਲਾਂ ਨਾਲੋਂ ਵੀ ਉੱਚੀ ਇੱਕ ਸਾਹੀ ਬੋਲਣ ਲੱਗ ਪਈ। ਹੁਣ ਵੇ ਪੁੱਤ ਧਰਮ ਸਿਆਂ, ਵੇ ਸਾਡੀਆਂ ਦੋ ਪੀੜ੍ਹੀਆਂ ਨੇ ਤੁਹਾਡਾ ਗੋਲਪੁਣਾ ਕੀਤਾ। ਉਹ ਸਾਰੀ ਉਮਰ ਤੁਹਾਡੀ ਖਾਤਰ ਸੱਪਾਂ ਦੇ ਸਿਰ ਮਿੱਧਦਾ ਮਿੱਧਦਾ ਮਰ ਗਿਆ ਤੇ ਹੁਣ ਮੇਰਾ ਪੁੱਤ ਜਿਉਂ ਜੰਮਿਆ ਤੁਹਾਡੀ ਖਾਤਰ ਕਾਲੇ ਬਲਦਾਂ ਵਾਂਗੂ ਕਮਾਉਂਦਾ। ਮੈਂ ਆਪ ਹੁਣ ਥਾਈਂ ਤੁਹਾਡਾ ਗੰਦ ਸਾਂਭਦੀ ਰਹੀ ਹਾਂ, ਤੁਹਾਡਾ ਗੋਹਾ ਕੂੜਾ ਕਰਦੀ ਰਹੀ ਹਾਂ, ਤੇ ਤੂੰ ਤੇ ਤੂੰ ਵੇ ਧਰਮਿਆ ਚੰਦਰਿਆ, ਸਾਡੇ ਕੀਤੇ ਦੀ ਆਹ ਕਦਰ ਪਾਈ, ਆਹ ਕਦਰ ਪਾਈ ਤੈਂ। ਤੇ ਨੰਦੀ ਦੋਹਾਂ ਹੱਥਾਂ ਨਾਲ ਮੱਥਾ ਫੜ ਕੇ ਸਿਰ ਨੂੰ ਖੱਬੇ ਸੱਜੇ ਜ਼ੋਰ-ਜ਼ੋਰ ਨਾਲ ਮਾਰਦਿਆਂ ਓ ਹੋ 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 ਓ ਹੋ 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 ਕਰਦਿਆਂ ਇੰਜ ਉੱਚੀ ਉੱਚੀ ਹੌਂਕੇ ਲੈਣ ਲੱਗ ਪਈ, ਜਿਵੇਂ ਅੰਦਰ ਬਲਦੀ ਅੱਗ ਦਾ ਸੇਕ ਬਾਹਰ ਕੱਢ ਰਹੀ ਹੋਵੇ। ਧਰਮ ਸਿੰਘ ਉਹਦੀ ਇਹ ਹਾਲਤ ਵੇਖ ਕੇ ਕੁਝ ਘਾਬਰ ਗਿਆ। ਉਹਨੂੰ ਗੱਲ ਦੀ ਕੋਈ ਸਮਝ ਨਾ ਪਈ, ਪਰ ਗਲੀ ਵਿੱਚ ਉਹਨੂੰ ਇੰਜ ਬੈਠੀ ਤੇ ਇਹੋ ਜਿਹੇ ਨਹੋਰੇ ਮਾਰਦੀ ਨੰਦੀ ਚੰਗੀ ਨਾ ਲੱਗੀ। ਇਹ ਸਾਰੀ ਉਮਰ ਦੀ ਉਹਦੀ ਬਣੀ ਬਣਾਈ ਇੱਜ਼ਤ ਮਿੱਟੀ ਵਿੱਚ ਰੋਲਣ ਵਾਲੀ ਗੱਲ ਉਹਨੂੰ ਜਾਪੀ। ਗਲੀ ਵਿੱਚ ਚੌਂਕੜੀਆਂ ਤੇ ਬੈਠੇ ਲੋਕ ਨੰਦੀ ਤੇ ਧਰਮ ਸਿੰਘ ਵੱਲ ਹੋਰੋਂ ਹੋਰੋਂ ਝਾਕਣ ਲੱਗ ਪਏ ਸਨ। ਧਰਮ ਸਿੰਘ ਤੋਂ ਉਹਨਾਂ ਦੀ ਅੱਖਾਂ ਦੀ ਚੋਭ ਝੱਲੀ ਨਾ ਗਈ ਤੇ ਉਸ ਨੰਦੀ ਕੋਲ ਜਾ ਕੇ ਉਹਨੂੰ ਬਾਹੋਂ ਫੜ ਕੇ ਉਠਾਇਆ ਤੇ ਆਖਿਆ, ਆ ਚਾਚੀ ਅੰਦਰ ਚੱਲੀਏ, ਉੱਥੇ ਚੱਲ ਕੇ ਆਖੀਂ ਜੋ ਆਖਣਾ। ਨੰਦੀ ਉੱਠ ਖਲੋਤੀ, ਪਰ ਉਹਦੇ ਨਾਲ ਤੁਰੀ ਜਾਂਦੀ ਉਵੇਂ ਧਰਮ ਸਿੰਘ ਨੂੰ ਰੁੱਖੇ ਬੋਲ ਬੋਲਦੀ ਰਹੀ।
ਧਰਮ ਸਿੰਘ ਨੰਦੀ ਨੂੰ ਮੰਜੇ ਉੱਤੇ ਬਿਠਾ ਕੇ ਆਪ ਉਹਦੇ ਸਾਹਮਣੇ ਭੁੰਜੇ ਬਹਿ ਗਿਆ ਤੇ ਪਹਿਲਾਂ ਵਾਂਗ ਹੀ ਕੁਝ ਹੱਸ ਕੇ ਬੋਲਿਆ, ਗਾਲਾਂ ਤਾਂ ਚਾਚੀ ਚਾਹੇ ਤੂੰ ਦਸ ਹੋਰ ਕੱਢ ਲੈ, ਪਰ ਪਹਿਲਾਂ ਸ਼ਾਂਤੀ ਨਾਲ ਮੈਨੂੰ ਗੱਲ ਤਾਂ ਦੱਸ ਕੀ ਹੈ। ਧਰਮ ਸਿੰਘ ਨੇ ਭਾਵੇਂ ਸਧਾਰਨ ਆਵਾਜ਼ ਵਿੱਚ ਇਹ ਗੱਲ ਆਖੀ, ਪਰ ਆਪਣੀ ਘਬਰਾਹਟ ਉਹ ਪੂਰੀ ਤਰ੍ਹਾਂ ਲੁਕਾ ਨਾ ਸਕਿਆ। ਇੰਜ ਅੱਜ ਤੱਕ ਨੰਦੀ ਸਾਰੀ ਉਮਰ ਕਦੇ ਨਹੀਂ ਸੀ ਬੋਲੀ। ਇਸੇ ਕਰਕੇ ਧਰਮ ਸਿੰਘ ਨੂੰ ਸ਼ੱਕ ਸੀ ਕਿ ਜ਼ਰੂਰ ਕੋਈ ਅਣਹੋਣੀ ਗੱਲ ਹੈ। ਧਰਮ ਸਿੰਘ ਦੇ ਉਹਨੂੰ ਬਾਹੋਂ ਫੜ ਕੇ ਅੰਦਰ ਲਿਆਉਣ ਤੇ ਮੰਜੀ ਤੇ ਬਿਠਾਉਣ ਸਦਕਾ ਨੰਦੀ ਦਾ ਗੁੱਸਾ ਵੀ ਕੁਝ ਮੱਠਾ ਪੈ ਗਿਆ ਸੀ, ਪਰ ਉਹਦੇ ਬੋਲਾਂ ਵਿੱਚ ਨਰਮੀ ਨਹੀਂ ਸੀ ਆਈ। ਮੈਨੂੰ ਪੁੱਛਦਾ, ਵੱਡਾ ਚਤਰ ਬਣਦਾ, ਆਪਦੇ ਚਿੱਤ ਤੋਂ ਪੁੱਛ ਜੋ ਤੂੰ ਕਰਤੂਤ ਕੀਤੀ ਹੈ, ਇਹ ਤੈਨੂੰ ਸੋਭਦੀ ਸੀ? ਪਰ ਚਾਚੀ ਸਹੁੰ ਗਊ ਦੀ, ਮੈਨੂੰ ਤਾਂ ਕਿਸੇ ਗੱਲ ਦਾ ਜਮਾ ਹੀ ਨਹੀਂ ਪਤਾ। ਧਰਮ ਸਿੰਘ ਨੇ ਕੁਝ ਨਿਮਕੀ ਤੇ ਧੀਰਜ ਨਾਲ ਆਖਿਆ ਤੇ ਫਿਰ ਮੰਜੀ ਦੀ ਬਾਹੀ ਨੂੰ ਹੱਥ ਲਾ ਕੇ ਬੋਲਿਆ, ਆਪਾਂ ਨੂੰ ਸੁੱਕੇ ਕਾਠ ਦੀ ਸਹੁੰ, ਜੇ ਕੋਈ ਤੁਹਾਡਾ ਬੁਰਾ ਚਿਤਵਾ ਵੀ ਹੋਵੇ। ਇਸੇ ਕਰਕੇ ਮੈਂ ਤੇਰੀਆਂ ਮਿੰਨਤਾਂ ਕਰੀ ਜਾਨਾ ਹੈ ਵੀ ਤੂੰ ਮੈਨੂੰ ਗੱਲ ਤੇ ਦੱਸ ਕੀ ਹੋਈ ਹੈ, ਪਰ ਤੂੰ ਤੇ ਜਿਉਂ ਲੱਗੀ ਐ। ਬੋਲਾਂ ਨਾ। ਉਹਦੀ ਗੱਲ ਟੋਕਦਿਆਂ ਨੰਦੀ ਬੋਲੀ, ਜਦੋਂ ਦਾ ਮੇਰੇ ਕੰਨਾਂ ਨੇ ਸੁਣਿਆ ਮੈਨੂੰ ਸੱਚ ਨਹੀਂ ਆਉਂਦਾ ਵੀ ਧਰਮੇ ਨੇ ਮੇਰੇ ਨਾਲ ਆਹ ਲੋੜਾ ਮਾਰਿਆ, ਐਡਾ ਅਨਰਥ, ਐਡਾ ਜ਼ੁਲਮ, ਵਾਹ ਖਰੂ। ਧਰਮ ਸਿੰਘ ਚੁੱਪ ਕਰ ਗਿਆ। ਉਹਦਾ ਚਿੱਤ ਕਾਹਲਾ ਪੈਣ ਲੱਗ ਪਿਆ ਸੀ ਕਿ ਨੰਦੀ ਅਸਲ ਗੱਲ ਦੱਸੇ ਬਿਨਾਂ ਆਪਦੀਆਂ ਹੀ ਕਮਲੀਆਂ ਰਮਲੀਆਂ ਮਾਰੀ ਜਾਂਦੀ ਸੀ। ਧਰਮ ਸਿੰਘ ਦੀ ਪਤਨੀ ਧੰਨੋ ਰੌਲਾ ਸੁਣ ਕੇ ਉਹਨਾਂ ਦੇ ਕੋਲ ਆ ਗਈ ਤੇ ਜਦੋਂ ਉਹਨੇ ਧਰਮ ਸਿੰਘ ਨੂੰ ਨੰਦੀ ਦੇ ਕੋਲ ਭੁੰਜੇ ਬੈਠਾ ਵੇਖਿਆ ਤਾਂ ਉਹਦਾ ਘਿਓ ਵਾਲੇ ਚਟੂਰੇ ਵਾਂਗ ਲਿਸ਼ਕਦਾ ਮੱਥਾ ਬਲਣ ਲੱਗ ਪਿਆ। ਇਹ ਕੁਜਾਤ ਚੁੜੇਲ ਮੰਜੇ ਤੇ ਬੈਠੇ ਤੇ ਅਸੀਂ ਪੈਰਾਂ 'ਚ ਭੁੰਜੇ, ਉਹਨੇ ਚਿੱਤ ਵਿੱਚ ਆਖਿਆ, ਪਰ ਉੱਤੋਂ ਵਿਅੰਗ ਨਾਲ ਹੱਸ ਕੇ ਇੱਕ ਹੱਥ ਕੌਲੇ ਨੂੰ ਪਾਉਂਦਿਆਂ ਤੇ ਦੂਜਾ ਆਪਣੀ ਭਾਰੀ ਢਾਕ ਉੱਤੇ ਧਰਦਿਆਂ ਬੋਲੀ, ਕੀ ਗੱਲ ਅੱਜ ਬੁੜੀ 'ਚ ਕੀ ਭੂਤ ਆ ਵੜਿਆ, ਇਹ ਐਂ ਕਿਉਂ ਰੌਲਾ ਪਾਈ ਜਾਂਦੀ ਐ? ਨੰਦੀ ਨੂੰ ਨਾ ਧੰਨੋ ਦੇ ਆਉਣ ਦਾ ਪਤਾ ਲੱਗਿਆ ਸੀ ਤੇ ਨਾ ਹੀ ਆਪਣੇ ਰੌਲੇ ਵਿੱਚ ਉਹਦੀ ਇਹ ਗੱਲ ਸੁਣੀ ਸੀ, ਪਰ ਧਰਮ ਸਿੰਘ ਨੇ ਧੰਨੋ ਦਾ ਵਿਅੰਗ ਸਮਝ ਲਿਆ ਸੀ। ਇਹ ਗੱਲ ਉਹਨੂੰ ਚੰਗੀ ਨਾ ਲੱਗੀ। ਧੰਨੋ ਦੀਆਂ ਅਜਿਹੀਆਂ ਈਰਖਾ ਤੇ ਚੋਭ ਵਾਲੀਆਂ ਗੱਲਾਂ ਤੋਂ ਉਹ ਸਾਰੀ ਉਮਰ ਤੰਗ ਰਿਹਾ ਸੀ, ਪਰ ਇਹਨਾਂ ਗੱਲਾਂ ਪਿੱਛੇ ਉਹਨੇ ਕਦੇ ਘਰ ਦਾ ਵਾਤਾਵਰਨ ਨਹੀਂ ਸੀ ਵਿਗੜਨ ਦਿੱਤਾ। ਜੋ ਵੀ ਧੰਨੋ ਕਹਿੰਦੀ ਚੁੱਪ ਕਰਕੇ ਜਰ ਲੈਂਦਾ, ਪਰ ਨੰਦੀ ਵੱਲ ਧੰਨੋ ਦਾ ਇਹ ਵਤੀਰਾ ਉਹਨੂੰ ਬੜਾ ਬੁਰਾ ਲੱਗਿਆ। ਪਹਿਲੇ ਦਿਨੋਂ ਧਰਮ ਸਿੰਘ ਨੰਦੀ ਦਾ ਸਤਿਕਾਰ ਧਰਮ ਦੀ ਮਾਂ ਵਾਂਗ ਕਰਦਾ ਰਿਹਾ ਸੀ। ਵੇ ਧਰਮ ਸਿਆਂ, ਉਹਦੇ ਸਿਵਿਆਂ 'ਚ ਪਏ ਦਾ ਸਿਰ ਵੇਚ ਕੇ ਕੀ ਤੇਰੀਆਂ ਪੂਰੀਆਂ ਪੈ ਜਾਣਗੀਆਂ? ਉਵੇਂ ਬੜਾਂਦੀ ਨੰਦੀ ਆਪ ਮੁਹਾਰੀ ਬੋਲੀ ਗਈ। ਵੇ ਉਹਨੇ ਹੱਥੀਂਓ ਲਾਈ, ਧੀਆਂ ਵਾਂਗੂ ਉਹਦੀ ਪਰਵਸਤ ਕਰਦਾ ਰਿਹਾ। ਮਰਨ ਲੱਗਿਆ ਵੀ ਮੈਨੂੰ ਕਹਿ ਕੇ ਗਿਆ, ਨੰਦੀਏ ਵੇਖੀਂ ਮੇਰੀ ਮੜ੍ਹੀ ਤੇ ਦੀਵਾ ਜਗਾਈਂ ਨਾ ਜਗਾਈਂ, ਪਰ ਮੇਰੀ ਟਾਹਲੀ ਦੀ ਪੂਰੀ ਪਰਵਸਤ ਰੱਖੀਂ। ਇਸ ਪਿੱਛੋਂ ਧਰਮ ਸਿੰਘ ਨੇ ਨਹੀਂ ਸੁਣਿਆ ਕਿ ਨੰਦੀ ਕੀ ਬੋਲੀ ਗਈ। ਇਹ ਸੁਣਦਿਆਂ ਸਾਰ ਜਿਵੇਂ ਉਹਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਉਹਦੇ ਤਾਂ ਫਰਿਸ਼ਤਿਆਂ ਨੂੰ ਵੀ ਪਤਾ ਨਹੀਂ ਸੀ ਕਿ ਟਾਹਲੀ ਕਦੋਂ ਤੇ ਕਿਸ ਨੇ ਵੱਢੀ ਸੀ, ਪਰ ਉਹ ਸਾਰੀ ਗੱਲ ਤੁਰੰਤ ਹੀ ਸਮਝ ਗਿਆ ਤੇ ਉਹਨੂੰ ਭੰਤੇ ਉੱਤੇ ਇੰਨਾ ਗੁੱਸਾ ਆਇਆ ਕਿ ਜੇ ਉਹ ਹੁਣ ਉਹਦੇ ਸਾਹਮਣੇ ਹੁੰਦਾ ਤਾਂ ਧਰਮ ਸਿੰਘ ਏਡੇ ਕਰੜੇ ਗੁੱਸੇ 'ਚ ਆਇਆ ਜ਼ਰੂਰ ਉਹਨੂੰ ਮੰਦਾ ਬੋਲ ਪੈਂਦਾ। ਕੀ ਪਤਾ ਗੱਲ ਕਿੱਥੋਂ ਤਾਈਂ ਜਾ ਪਹੁੰਚਦੀ।
ਟਾਹਲੀ ਵਾਲਿਆਂ ਦੀ ਟਾਹਲੀ, ਤੂੰ ਬੁੜੀਏ ਕਾਹਨੂੰ ਦੁਖੀ ਹੋਈ ਜਾਂਦੀ ਐ? ਪਹਿਲਾਂ ਵਾਂਗ ਹੀ ਵਿਅੰਗ ਨਾਲ ਧੰਨੋ ਨੇ ਸਧਾਰਨ ਹੀ ਆਖਿਆ ਤੇ ਫਿਰ ਬਹੁਤ ਹੀ ਹੌਲੀ ਮੂੰਹ ਵਿੱਚ ਹੀ ਬੋਲੀ, ਆਈ ਐ ਵੱਡੀਆਂ ਮੇਰਾਂ ਵਾਲੀ, ਜਿਵੇਂ ਕਿਤੇ ਅੱਧ ਦੀ ਮਾਲਕ ਹੁੰਦੀ ਐ। ਨੰਦੀ ਨੂੰ ਅਜੇ ਵੀ ਧੰਨੋ ਦੀ ਗੱਲ ਨਹੀਂ ਸੀ ਸੁਣੀ, ਪਰ ਧਰਮ ਸਿੰਘ ਨੂੰ ਉਹਦੇ ਮੂੰਹ ਵਿੱਚ ਬੋਲੇ ਸ਼ਬਦ ਵੀ ਸੁਣ ਗਏ ਸਨ। ਉਹ ਕਾਬੂ ਤੋਂ ਬਾਹਰ ਹੁੰਦਾ ਜਾਂਦਾ ਸੀ, ਪਰ ਇਸ ਝਗੜੇ ਨੂੰ ਕਿਸੇ ਸਿਆਣਪ ਨਾਲ ਨਜਿੱਠਣ ਲਈ ਧਰਮ ਸਿੰਘ ਨੇ ਨੰਦੀ ਨੂੰ ਬਾਹੋਂ ਫੜ ਕੇ ਆਖਿਆ, ਤੈਨੂੰ ਇਹ ਵਹਿਮ ਕਿਹਨੇ ਪਾਤਾ ਚਾਚੀ? ਕਿਸੇ ਨੇ ਤੇਰੀ ਟਾਹਲੀ ਨਹੀਂ ਵੇਚੀ, ਨਾ ਵੱਢੀ ਐ। ਚੱਲ ਤੂੰ ਘਰੇ ਚੱਲ ਕੇ ਆਰਾਮ ਕਰ, ਕੁਛ ਨਹੀਂ ਹੁੰਦਾ। ਧਰਮ ਸਿੰਘ ਦੀ ਗੱਲ ਸੁਣ ਕੇ ਨੰਦੀ ਨੂੰ ਬੈਠਿਆਂ ਬਿਠਾਇਆ ਜਿਵੇਂ ਸਕਤਾ ਮਾਰ ਗਿਆ। ਉਹਦਾ ਸਾਰਾ ਗੁੱਸਾ ਇੱਕੋ ਵਾਰ ਲਹਿ ਗਿਆ ਤੇ ਕੁਝ ਧੀਰਜ ਨਾਲ ਉਹਨੇ ਕਿਹਾ, ਮੈਨੂੰ ਤਾਂ ਪੁੱਤਾ ਜਗਸੀਰ ਨੇ ਦੱਸਿਆ ਸੀ, ਖਬਰੇ ਉਹਨੂੰ ਵੀ ਭੁਲੇਖਾ ਲੱਗ ਗਿਆ ਹੋਵੇ, ਪਰ ਸੁਣਨ ਸਾਰ ਮੈਂ ਤਾਂ ਥਾਂ ਹੀ ਬਹਿ ਗਈ ਬਈ ਧਰਮ ਸਿੰਘ ਨੇ ਇਹ ਲੋਹੜਾ ਕੀ ਮਾਰਿਆ। ਭਾਵੇਂ ਨੰਦੀ ਦੇ ਚਿੱਤ ਵਿੱਚ ਅਜੇ ਵੀ ਭੁਲੇਖਾ ਬਣਿਆ ਹੋਇਆ ਸੀ, ਪਰ ਧਰਮ ਸਿੰਘ ਦੀ ਗੱਲ ਸੱਚੀ ਹੋਵੇ ਇਹ ਇੱਛਾ ਉਹਦੇ ਸਾਰੇ ਗੁੱਸੇ ਤੇ ਨਿਰਾਸ਼ਾ ਤੋਂ ਉੱਤੋਂ ਦੀ ਪੈ ਗਈ। ਉਹ ਹੋਰ ਧੀਮੀ ਹੋ ਕੇ ਬੋਲੀ, ਜੇ ਇਹ ਗੱਲ ਹੈ ਤਾਂ ਪੁੱਤ ਮੇਰਾ ਬੋਲਿਆ ਚੱਲਿਆ ਮਾਫ ਕਰੀਂ, ਜਿੱਦਣ ਦਾ ਉਹ ਮਰਿਆ ਹੈ ਮੇਰਾ ਤਾਂ ਦਿਮਾਗ ਹੀ ਟਿਕਾਣੇ ਨਹੀਂ ਰਿਹਾ। ਕੋਈ ਨਹੀਂ ਚਾਚੀ, ਮਾਪੇ ਪੁੱਤਾਂ ਧੀਆਂ ਨੂੰ ਆਖਦੇ ਹੀ ਹੁੰਦੇ ਆ, ਪਰ ਕੋਈ ਫਿਕਰ ਨਾ ਕਰੀਂ, ਮੇਰੇ ਜਿਉਂਦੇ ਜੀ ਤੈਨੂੰ ਤਕਲੀਫ ਹੋਵੇ ਤਾਂ ਧਿਰ ਗਿਆ ਮੇਰੇ ਜਿਉਂਦੇ। ਧਰਮ ਸਿੰਘ ਨੇ ਉਹਨੂੰ ਧਰਵਾਸ ਦਿੱਤਾ, ਪਰ ਢਾਕ ਉੱਤੇ ਹੱਥ ਧਰੀ ਵਿਅੰਗ ਨਾਲ ਮੁਸਕਰਾਉਂਦੀ ਧੰਨੋ ਦੀਆਂ ਅੱਖਾਂ ਦੀ ਸ਼ਰਾਰਤ ਬਿਨਾਂ ਉੱਧਰ ਝਾਕਿਆਂ ਧਰਮ ਸਿੰਘ ਨੂੰ ਪ੍ਰਤੱਖ ਦਿਸ ਰਹੀ ਸੀ। ਇੰਜ ਉਹਦਾ ਗੁੱਸਾ ਉਸ ਹਾਲਤ ਤਾਈਂ ਪੁੱਜਦਾ ਜਾਂਦਾ ਸੀ ਜਿੱਥੇ ਉਸ ਸਾਂਭ ਨਹੀਂ ਸੀ ਸਕਣਾ। ਆ ਚਾਚੀ, ਤੈਨੂੰ ਘਰ ਛੱਡ ਆਵਾਂ। ਨੰਦੀ ਉੱਠ ਖਲੋਤੀ। ਉਹਦੀਆਂ ਅੱਖਾਂ ਦੀ ਲਾਲੀ ਤੇ ਝੁਰੜੀਆਂ ਬੁਣੇ ਚਿਹਰੇ ਦਾ ਤਾਅ ਮੱਠਾ ਪੈ ਗਿਆ ਸੀ। ਉੱਠਣ ਲੱਗਿਆਂ ਉਸ ਹੇ ਰਾਮ ਕਹਿ ਕੇ ਇੱਕ ਤਸੱਲੀ ਭਰਿਆ ਹੌਂਕਾ ਲਿਆ ਤੇ ਉਹਦੇ ਨਾਲ ਤੁਰ ਪਈ। ਪਰ ਜਦੋਂ ਧਰਮ ਸਿੰਘ ਨੇ ਡੰਗੋਰੀ ਚੁੱਕ ਕੇ ਨੰਦੀ ਨੂੰ ਫੜਾਈ ਤਾਂ ਧੰਨੋ ਦੇ ਦੱਬਵੀਂ ਆਵਾਜ਼ ਵਿੱਚ ਆਖੇ ਬੋਲ ਉਹਨੇ ਫੇਰ ਸੁਣੇ, ਇਹ ਕੁੱਤੀ ਜਾਤ ਮਸਤਾਈ ਐ, ਸੀਰੀ ਐ ਕਿ ਖੁਦਾ, ਅਕੇ ਹਮਰੀ ਟਾਹਲੀ ਵੇਚਤੀ, ਟਾਹਲੀ ਤੇਰੇ ਖਸਮ ਦੀ ਸੀ, ਹਾਲ ਵੇਖ ਕੀ ਕਰਦੀ ਫਿਰਦੀ ਐ, ਫਫੇ ਕੁੱਟਣੀ ਕਿ ਚੀਲ ਨਾ ਹੋਵੇ ਤਾਂ। ਇਹ ਵੀ ਧਰਮ ਸਿੰਘ ਪਾਣੀ ਵਾਂਗ ਪੀ ਗਿਆ ਤੇ ਨੰਦੀ ਦੀ ਡੰਗੋਰੀ ਫੜ ਕੇ ਉਹਨੂੰ ਵਿਹੜੇ ਵੱਲ ਲੈ ਤੁਰਿਆ। ਰਾਹ ਵਿੱਚ ਉਹਨੇ ਕੋਈ ਗੱਲ ਨਾ ਕੀਤੀ, ਪਰ ਨੰਦੀ ਮੁੜ-ਮੁੜ ਗੱਲ ਦੱਸ-ਦੱਸ ਕੇ ਬੋਲਦੀ ਆਈ। ਜਗਸੀਰ ਕੇ ਘਰ ਆ ਕੇ ਧਰਮ ਸਿੰਘ ਨੇ ਨੰਦੀ ਨੂੰ ਬਾਹਰ ਮੰਜੀ ਉੱਤੇ ਬਿਠਾ ਦਿੱਤਾ ਤੇ ਆਪ ਉਹ ਅੰਦਰ ਚਲਾ ਗਿਆ। ਜਗਸੀਰ ਕੋਲ ਉਹ ਖਾਸਾ ਚਿਰ ਬੈਠਾ ਰਿਹਾ। ਜਗਸੀਰ ਨੇ ਉਹਨੂੰ ਟਾਹਲੀ ਵਾਲੀ ਗੱਲ ਜਿਵੇਂ ਹੋਈ ਸੀ ਉਵੇਂ ਦੱਸ ਦਿੱਤੀ। ਧਰਮ ਸਿੰਘ ਤੋਂ ਕੋਈ ਜਵਾਬ ਨਾ ਦਿੱਤਾ ਗਿਆ। ਅਖੀਰ ਜਦੋਂ ਉਹ ਉੱਠ ਕੇ ਤੁਰਨ ਲੱਗਿਆ ਤਾਂ ਸਾਰਾ ਤਾਣ ਲਾ ਕੇ ਉਸਨੇ ਕਿਹਾ, ਕੰਮ ਹੱਥਾਂ ਚੋਂ ਨਿਕਲਦਾ ਜਾਂਦਾ ਜਗਸਿਆ। ਉਹ ਵੀ ਵਹਿਲ ਘਰ ਨੂੰ ਪਾੜਨ ਤੇ ਤੁਲੀ ਬੈਠੀ ਐ। ਭੰਤਾ ਉਸੇ ਨੇ ਹੱਥਾਂ ਤੇ ਚੜ੍ਹਾ ਕੇ ਵਿਗਾੜਿਆ। ਸੋਚਦਾ ਐ ਵੀ ਮੁੱਠੀ ਮਿਚੀ ਰਹਿ ਜਾਏ, ਪਰ ਇਸ ਚੰਦਰੇ ਟੱਬਰ ਨੇ ਰਹਿਣ ਨਹੀਂ ਦੇਣੀ। ਜਗਸੀਰ ਨੇ ਧਰਮ ਸਿੰਘ ਦੇ ਭਾਰੇ ਬੋਲ ਵਿੱਚੋਂ ਉਹਦੇ ਅੰਦਰਲੀ ਪੀੜ ਪਛਾਣ ਲਈ ਤੇ ਉਹਦੀ ਇਸ ਹਾਲਤ ਦਾ ਖਿਆਲ ਕਰਦਿਆਂ ਉਹਦੀਆਂ ਅੱਖਾਂ ਭਰ ਆਈਆਂ। ਤੁਰਨੋਂ ਪਹਿਲਾਂ ਧਰਮ ਸਿੰਘ ਇੱਕ ਵਾਰ ਫੇਰ ਰੁਕਿਆ ਤੇ ਹੌਲੀ ਜਿਹੀ ਉਸ ਜਗਸੀਰ ਨੂੰ ਪੱਕੀ ਕੀਤੀ ਕਿ ਉਹ ਨੰਦੀ ਕੋਲ ਝੂਠ ਬੋਲ ਕੇ ਗੱਲ ਟਾਲ ਦੇਵੇ, ਨਹੀਂ ਤਾਂ ਉਹ ਪਹਿਲਾਂ ਨਾਲੋਂ ਵਧੇਰੇ ਦੁਖੀ ਹੋਵੇਗੀ। ਜਗਸੀਰ ਨੂੰ ਵੀ ਉਹਨੇ ਹੌਸਲਾ ਕਰਨ ਲਈ ਆਖਿਆ, ਪਰ ਜਗਸੀਰ ਨੇ ਵੇਖਿਆ ਕਿ ਜਦੋਂ ਆਪ ਕੋਠੜੀ ਦਾ ਬੂਹਾ ਲੰਘ ਰਿਹਾ ਸੀ ਤਾਂ ਉਸਨੇ ਆਪਣੀ ਪੱਗ ਦੇ ਲੜ ਨਾਲ ਆਪਣੀਆਂ ਅੱਖਾਂ ਪੂੰਝੀਆਂ ਸਨ ਤੇ ਇਸ ਦੇ ਨਾਲ ਹੀ ਖਤਮ ਹੁੰਦਾ ਹੈ ਭਾਗ ਸੱਤਵਾਂ। ਉਮੀਦ ਹੈ ਨਾਵਲ ਤੁਹਾਨੂੰ ਵਧੀਆ ਲੱਗ ਰਿਹਾ ਹੋਊਗਾ। ਜੇਕਰ ਨਾਵਲ ਵਧੀਆ ਲੱਗਦਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਜਿਹੜਾ ਆਪਣਾ ਕੰਮ ਕਿਸ ਤਰ੍ਹਾਂ ਦਾ ਲੱਗ ਰਿਹਾ। ਤੇ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।